ਅਸੀਂ ਜੀ ਇਹੋ ਵੇਖਿਆ ਵੀ 1 ਵੱਜ ਕੇ ਤੇ 20 ਮਿੰਟ ਤੇ ਵੀ ਬਹੁਤ ਖੜਾਕ ਹੋਇਆ ਤੇ ਇੱਥੇ ਨਾਰ ਨੂੰ ਅੱਗ ਲੱਗੀ ਆ। ਨਾਰ ਨੂੰ ਅੱਗ ਲੱਗੀ ਆ ਤੇ ਅਸੀਂ ਵੀ ਇਹ ਬੁਝਾਉਣ ਆਏ ਆ ਤੇ ਉਦੋਂ ਤੇ ਨਹੀਂ ਕੁਝ ਵੀ ਸਾਨੂੰ ਲੱਭਾ ਲੁੱਭਾ। ਤੇ ਮੁੜ ਕੇ ਅੱਜ ਦਿਨ ਚੜ੍ਹਦਿਆਂ ਫਿਰ ਉਹ ਘਰੋਂ ਵਿਹੜੇ ਚੋਂ ਸਾਨੂੰ ਆਪਣੇ ਚੋਂ ਲੱਭੀਆਂ ਕੈਂਕਰਾਂ। ਉਹ ਤੋਂ ਫਿਰ ਅਸੀਂ ਆਇਆਂ ਨੂੰ ਆ ਜ਼ਮੀਨ ਸਾਰੀ ਵੇਖੀ ਤੇ ਉਹ ਕਿਤੇ ਕੋਈ ਕੁਛ ਪਿਆ, ਕਿਤੇ ਕਿਤੇ ਕੁਛ ਪਿਆ ਬੰਬ ਦਾ। ਉਹ ਫਿਰ ਸਾਡੇ ਉਹ ਡੇਰੇ ਵਾਲੇ ਉਹ ਵੀ ਆ ਗਏ ਊਗੇ ਤੇ ਸਾਰਿਆਂ ਨੇ ਫਿਰ ਵੇਖਿਆ ਤੇ ਉਹ ਆ 7-8 ਕਿੱਲਿਆਂ ਦੇ ਵਿੱਚ ਜੀ ਇਹ ਖਿੱਲਰਿਆ ਵਾ, ਟੁਕੜੇ ਖਿੱਲਰ।
ਫੌਜ ਪੁਲਿਸ ਆਈ ਹੈ?
ਹਾਂਜੀ, ਹੁਣ ਆਰਮੀ ਤੇ ਪੁਲਿਸ ਆਈ।
ਆਵਾਜ਼ ਬਹੁਤ ਆਈ?
ਹਾਂਜੀ, ਆਵਾਜ਼ ਬਹੁਤ ਆਈ। ਹਾਂਜੀ, ਆਵਾਜ਼ ਤੇ ਆ ਕਮਰਿਆਂ ਕੰਧਾਂ ਕਾਂ ਹਿੱਲ ਗਈਆਂ ਨਾਲ ਹੀ।
ਕਿੱਦਾਂ ਦਾ ਮਾਹੌਲ ਪਿੰਡ ਦਾ?
ਪਿੰਡ ਮਾਹੌਲ ਠੀਕ ਆ ਅਜੇ ਤੇ ਬੜਾ ਵਧੀਆ।
ਅਸੀਂ ਇਹੋ ਵੇਖਿਆ ਵੀ 1:20 ਤੇ ਵੀ ਬੰਬ ਚੱਲਿਆ ਵਾ ਤੇ ਬਾਹਰ ਨਿਕਲੇ ਆ ਤੇ ਨਾਰ ਨੂੰ ਵੇਖਿਆ ਤੇ ਅੱਗ ਲੱਗੀ ਆ। ਉਹ ਅਸੀਂ ਫਿਰ ਉਸ ਵੇਲੇ ਬੁਝਾਤੀ ਆ। ਬੁਝਾਉਣ ਦੇ ਕਾਰਨ ਸਾਨੂੰ ਵੀ ਉਦੋਂ ਕੋਈ ਲੱਭਾ ਲੁੱਭਾ ਤੇ ਨਹੀਂ, ਹਨੇਰਾ ਤੇ ਬਹੁਤ ਜ਼ਿਆਦਾ ਸੀ, ਲਾਈਟਾਂ ਲੂਟਾਂ ਤੇ ਬੰਦ ਕਰਤੀਆਂ ਗਈਆਂ। ਤੇ ਮੁੜ ਕੇ ਆ ਵਾ ਵੀ ਅੱਗ ਉੱਗ ਜਦੋਂ ਬੁਝਾਈ ਤੇ ਫਿਰ ਸਵੇਰੇ ਗਏ, ਉਦੋਂ ਵੀ ਕੱਖ ਨਹੀਂ ਲੱਭਾ। ਫਿਰ ਜਦੋਂ 6 ਵਜੇ ਗਏ ਤੇ ਫਿਰ ਆ ਕੈਂਕਰਾਂ ਕੁੰਕਰਾਂ ਵੀ ਬੰਬ ਦੀਆਂ ਲੱਭੀਆਂ ਤੇ ਉਹ ਤੋਂ ਪਤਾ ਲੱਗਾ ਵੀ ਬੰਬ ਵੀ ਠੀਕ ਚੱਲਿਆ।
ਹੁਣ ਪੁਲਿਸ ਫੋਰਸ ਆਈ?
ਹਾਂਜੀ, ਹਾਂਜੀ, ਪਹਿਲਾਂ ਪੰਜਾਬ ਪੁਲਿਸ ਆਈ, ਫਿਰ ਆਰਮੀ ਆਈ ਆ।
ਅੱਜ ਪੰਧੇਰ ਵਿਖੇ ਜਿਹੜਾ ਇਹ ਇਨਸੀਡੈਂਟ ਹੋਇਆ ਹੈਗਾ ਪਾਕਿਸਤਾਨ ਵੱਲੋਂ, ਇਹ ਬੜਾ ਮੰਦਭਾਗਾ ਹੈ। ਮੈਂ ਜਦੋਂ 11 ਸਾਲ ਦਾ ਸੀ, ਉਦੋਂ 71 ਦੇ ਵਿੱਚ ਲੜਾਈ ਆਈ। ਅਸੀਂ ਗੁਰਦਾਸਪੁਰੀਏ ਬੜੇ ਤਗੜੇ ਹਾਂ, ਬੜੇ ਨਿਡਰ ਹਾਂ, ਸਾਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ। ਔਰ ਬਾਕੀ ਪਾਕਿਸਤਾਨ ਇੱਕ ਗੱਲ ਸਮਝ ਲੇ ਕਿ ਜਿਹੜਾ ਪੰਜਾਬ ਹੈਗਾ, ਉਹ ਪੰਜਾਬੀਅਤ ਹੈਗੀ ਆ, ਉਹ ਬੜੀ ਸਟਰੋਂਗ ਹੈਗੀ ਆ। ਅਸੀਂ ਹਰ ਤਰ੍ਹਾਂ ਸਰਕਾਰ ਮਾਨ ਦੇ ਨਾਲ ਖੜੇ ਆ। ਕਿਸੇ ਬਾਰਡਰ ਸਾਡਾ ਸਟਰੋਂਗ ਹੈਗਾ, ਹਰ ਤਰ੍ਹਾਂ ਅਸੀਂ ਲੋਕੀ ਸਾਰੇ ਇਕੱਠੇ ਆ ਔਰ ਡਟ ਕੇ ਹੀ ਪਾਕਿਸਤਾਨ ਦਾ ਮੁਕਾਬਲਾ ਕਰਾਂਗੇ।
ਜਿਹੜਾ ਸਰਕਾਰ ਨੇ ਕੀਤਾ, ਵਧੀਆ ਕੀਤਾ?
ਜਿਹੜਾ ਸਰਕਾਰ ਨੇ ਜਿਹੜਾ ਕੰਮ ਕੀਤਾ, ਵਧੀਆ ਕੀਤਾ, ਪਰ ਥੋੜਾ ਲੇਟ ਕੀਤਾ। ਇਹ ਹੀ ਪਹਿਲਾਂ ਸਰਕਾਰ ਕਰ ਦਿੰਦੀ, ਸੈਂਟਰ ਦੀ ਸਰਕਾਰ, ਤੇ ਇੰਨਾ ਇਨਸੀਡੈਂਟ ਸਾਡੇ ਪਹਿਲਗਾਮ ਨਹੀਂ ਸੀ ਹੋਣਾ। ਇਹਨਾਂ ਨੂੰ ਬੰਦਾ ਬਣਾਓ, ਇਹ ਬੰਦੇ ਦੇ ਪੁੱਤ ਬਣਾਓ, ਇਹ ਬਿਲਕੁਲ ਸੂਤ ਹੋ ਜਾਣਗੇ। ਔਰ ਡਟ ਕੇ ਅਸੀਂ ਸਾਰਿਆਂ ਦੇ ਨਾਲ ਆ, ਸਾਰਾ ਗੁਰਦਾਸਪੁਰ ਇਕੱਠਾ ਹੈਗਾ। ਅਸੀਂ ਬਾਰਡਰ ਤੇ ਅੱਗੇ ਵੀ ਦੋ ਲੜਾਈਆਂ ਲੜੀਆਂ ਨੇ, 1965 ਤੇ 71 ਦੀ, ਹਮੇਸ਼ਾ ਅਸੀਂ ਜੰਗ ਜਿੱਤੀ ਆ। ਹੁਣ ਇਸ ਵਾਰੀ ਤੁਸੀਂ ਪਾਕਿਸਤਾਨ ਦਾ ਨਾਮੋ ਨਿਸ਼ਾਨ ਮਿਟਾ ਦਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਇਹ ਬੰਦੇ ਬਣ ਜਾਣ।
ਬਿਲਕੁਲ ਕੈਂਟ ਦੇ ਨਾਲ ਪੈਂਦਾ ਹੈ। ਮੈਂ ਸਮਝਦਾ ਵੀ ਇਹ ਕੈਂਟ ਨੂੰ ਟਾਰਗੇਟ ਕਰਨ ਲਈ ਜੋ ਇਹਨਾਂ ਕੀਤਾ। ਮੈਨੂੰ ਜਦੋਂ ਸਵੇਰੇ ਇਨਫੋਰਮੇਸ਼ਨ ਮਿਲੀ, ਮੈਂ ਇੱਥੇ ਪਿੰਡ ਵਿੱਚ ਆਇਆ, ਕਿਉਂਕਿ ਇਹ ਪਿੰਡ ਸਾਡਾ ਗੁਆਂਢ ਹੈ ਬਿਲਕੁਲ ਸਾਰਾ। ਔਰ ਜੋ ਪਾਕਿਸਤਾਨ ਵਾਲਿਆਂ ਨੇ ਜੋ ਇਹ ਕੀਤਾ ਹੈ ਟਾਰਗੇਟ ਕਰਨ ਲਈ, ਬਹੁਤ ਮਾੜਾ ਕੀਤਾ ਸਿਵਲੀਅਨ ਉੱਤੇ, ਜਿਹੜਾ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਵੱਖਰੀ ਗੱਲ ਹੈ ਵੀ ਇਹ ਖੇਤਾਂ 'ਚ ਡਿੱਗਿਆ। ਔਰ ਮੈਂ ਸਮਝਦਾ ਵੀ ਸਾਡਾ ਪੂਰਾ ਦੇਸ਼ ਆਪਣੀ ਆਰਮੀ ਦੀ ਸਪੋਰਟ ਦੇ ਵਿੱਚ ਖੜਾ ਹੈ ਔਰ ਮੈਂ ਸਮਝਦਾ ਵੀ ਸਾਨੂੰ ਪੂਰਾ ਸਖਤੀ ਨਾਲ ਇਹ ਪਾਕਿਸਤਾਨ ਨੂੰ ਜਿਹੜਾ ਇਹਦਾ ਸਬਕ ਸਿਖਾਉਣਾ ਚਾਹੀਦਾ ਹੈ।
ਫੈਸਲਾ ਹੀ ਸਰਕਾਰ ਦੇ ਨਾਲ ਆ ਤੇ ਸਲੂਟ ਕਰਨੇ ਆ ਆਰਮੀ ਨੂੰ। ਆਰਮੀ ਤੇ ਸਾਨੂੰ ਪ੍ਰਾਊਡ ਹੈ, ਮਤਲਬ ਜੋ ਵੀ ਕੀਤਾ ਇਹਨਾਂ ਨੇ, ਆਤੰਕੀ ਹਮਲਿਆਂ, ਮਤਲਬ ਟਿਕਾਣਿਆਂ ਤੇ ਹਮਲਾ ਕੀਤਾ, ਕਿਤੇ ਸਿਵਲੀਅਨ ਤੇ ਨਹੀਂ ਕੀਤਾ। ਪਾਕਿਸਤਾਨ ਦੇ ਵਿੱਚ ਬਿਲਕੁਲ ਨੌ ਟਿਕਾਣੇ ਇਹਨਾਂ ਨੇ ਢਾਏ ਨੇ। ਬਹੁਤ ਸ਼ਲਾਘਾਯੋਗ ਕਦਮ ਆ ਸਾਡੀ ਆਰਮੀ ਦਾ। ਅਸੀਂ ਆਰਮੀ ਦੇ ਨਾਲ ਆ। ਬਾਕੀ ਸਾਡੇ ਪੰਜਾਬੀ ਜਿਹੜੇ ਆ, ਵੈਸੇ ਜਿੰਦਾ ਦਿਲ ਨੇ, ਇਹ ਕਿਸੇ ਤੋਂ ਡਰਦੇ ਨਹੀਂ ਹੈਗੇ। ਮਤਲਬ 71 ਦੀ ਲੜਾਈ ਵੀ ਅਸੀਂ ਦੇਖੀ ਹੈ ਤੇ 65 ਦੀ ਲੜਾਈ ਵੀ ਦੇਖੀ ਆ, ਉਹਦੇ ਵਿੱਚ ਵੀ ਪੰਜਾਬੀ ਨਹੀਂ ਹਿੱਲੇ। ਅਸੀਂ ਭਾਰਤ ਸਰਕਾਰ ਦੇ ਬਿਲਕੁਲ ਇਸ ਫੈਸਲੇ ਦੇ ਨਾਲ ਆ।
ਐਜ਼ ਆਫ now ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਲੋਕਾਂ ਨੇ ਕਿਹਾ ਸੀ ਕਿ ਇੱਥੇ ਕੋਈ ਆਵਾਜ਼ ਅਵੂਜ਼ ਆਈ ਹੈ, ਤੇ ਇੱਥੇ ਅਸੀਂ ਵੀ ਆਏ ਹੈਗੇ, ਆਰਮੀ ਦੀ ਟੀਮ ਵੀ ਆਈ, ਅਸੀਂ ਸਰਚ ਕਰ ਰਹੇ ਹਾਂ ਜੀ। ਉਹ ਲੋਕਾਂ ਨੂੰ ਕਿਸੇ ਤਰੀਕੇ ਦੀ ਪੈਨਿਕ ਲਈ ਲੋੜ ਨਹੀਂ ਹੈ। ਪੁਲਿਸ ਜਿਹੜੀ ਹੈਗੀ, ਪੁਲਿਸ ਸਿਕਿਉਰਿਟੀ ਫੋਰਸਸ, ਉਹ ਜਿਹੜੀ ਪੂਰੀ ਅਲਰਟ ਹੈ ਜੀ।
ਲੋਕਾਂ 'ਚ ਡਰ ਦਾ ਮਾਹੌਲ ਹੈ, ਕਹਿੰਦੇ ਜੀ ਬੰਬ
ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਤੁਸੀਂ ਰਿਲੈਕਸ ਰਹੋ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਗਰ ਉਹਨਾਂ ਨੂੰ ਕੋਈ ਚੀਜ਼, ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਦਿਖਦੀ ਹੈਗੀ ਜਾਂ ਤੋਂ ਉਹਦੇ ਰਿਗਾਰਡਿੰਗ 112 ਜਿਹੜੇ ਸਾਡੇ Helpline
ਸਰ, ਜਦੋਂ ਇੱਥੇ ਕੋਈ ਧਮਾਕੇ ਦੀ ਆਵਾਜ਼ ਸੁਣਾਈ ਤੇ ਰਾਤ ਲਾਈਟ ਬੰਦ ਹੋ ਗਈ।
ਐਜ਼ ਆਫ now ਤਾਂ ਵੀ ਆਰ ਚੈਕਿੰਗ ਕਿ ਬਈ ਇਹਦੇ 'ਚ ਸਰ, ਦੇਖੋ ਜੀ, ਅਭੀ ਤੋਂ ਵੀ ਆਰ ਚੈਕਿੰਗ ਆਊਟ
ਅਵਸ਼ੇਸ਼ ਮਿਲੇ ਸਰ, ਕਾਹਦੇ ਹੋ ਸਕਦੇ? ਰਾਤ ਨੂੰ blackout
sir, ਵੈਸੇ ਮਾਹੌਲ ਠੀਕ ਆ ਬਾਰਡਰ
ਨਹੀਂ, ਆਲ ਵੈਲ ਜੀ। ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ। ਬਿਲਕੁਲ ਇੱਕਦਮ ਜਿਹੜੀ Punjab Police and other security agencies, they are alert and ਇਹੋ ਜਿਹੀ ਕੋਈ ਗੱਲਬਾਤ ਨਹੀਂ।
ਰਾਤ ਨੂੰ ਬਲੈਕ ਆਊਟ ਦਾ ਹੈਗਾ ਜੀ ਕੀ?
ਨਹੀਂ, ਦੇਖੋ ਜੀ, ਉਹਦੇ ਤੋਂ ਜਿਹੜੇ ਹੈ, ਉਹਦੇ ਤੇ ਸੰਬੰਧ ਤੇ ਡੀਸੀ ਸਾਹਿਬ ਵੱਲੋਂ ਜਿਹੜੇ ਇੰਸਟਰਕਸ਼ਨ ਹੈ ਜਾਰੀ ਕੀਤੀ, ਉਹਨੂੰ ਇੰਪਲੀਮੈਂਟ ਕਰ।
India Crime News, जुल्म के खिलाफ जंग। आप देख रहे हैं India Crime News.